ਦੁਧਾਰੂ ਮੱਝਾਂ ਦੇ ਉੱਤੇ ਲੋਨ ਦੇ ਨਾਂ ਤੇ ਕਿੰਨੇ ਕੁ ਲੋਕਾਂ ਨੂੰ ਠੱਗਿਆ ਗਿਆ। ਲੋਨ ਨਹੀਂ ਸੀ, 1,60,000 ਦੀ ਲਿਮਟ। 1,60,000 ਦੇ ਵਿੱਚੋਂ ਕਹਿੰਦੇ ਸੀ ਵੀ 60,000 ਮਾਫ ਹੋ ਜਾਊਗਾ, ਲੱਖ ਰੁਪਈਆ ਰਹਿ ਜਾਊਗਾ, ਸਿਰਫ 3-4,000 ਰੁਪਈਆ ਸਾਲ ਦਾ ਵਿਆਜ ਭਰਨਾ ਹੈ। ਕਈਆਂ ਤੋਂ 30, ਕਿਸੇ ਤੋਂ 40, ਕਿਸੇ ਤੋਂ 50, ਇਹ ਰਿਸ਼ਵਤ ਲੈ ਕੇ ਇਹ ਮੱਝਾਂ ਦੇ ਨਾਂ ਦੇ ਉੱਤੇ ਲਿਮਟ ਹੋਈ ਸੀ। ਪਰ ਸੱਚ ਕਿਸੇ ਨੂੰ ਵੀ ਨਹੀਂ ਪਤਾ। ਇਹ ਮੱਝਾਂ ਦੇ ਨਾਂ ਤੇ ਜਿਹੜੀਆਂ ਲਿਮਟਾਂ ਹੋਈਆਂ, ਇਹਦਾ ਸੱਚ ਕੀ ਹੈ ਉਹ ਤੁਹਾਨੂੰ ਦੱਸਣਾ ਹੈ। 400 ਨਹੀਂ, 500 ਨਹੀਂ, 1000 ਨਹੀਂ, ਮੈਨੂੰ ਲੱਗਦਾ 10,000 ਐਸੇ ਕੇਸ ਹੋਣੇ ਜਿਹੜੇ ਮੱਝਾਂ ਦੇ ਨਾਂ ਦੇ ਉੱਤੇ ਜਿਹੜੇ ਲੋਕਾਂ ਦਾ ਲੋਨ ਕੀਤਾ ਹੈ, ਜਿਹਨੂੰ ਲਿਮਟ ਕਹਿੰਦੇ ਆ, ਉਹ ਲੋਕ ਕਿਵੇਂ ਲੁੱਟੇ ਗਏ ਤੇ ਕਿਹੜੇ ਅਧਿਕਾਰੀਆਂ ਨੇ ਲੁੱਟੇ ਨੇ ਮਿਲੀ ਭੁਗਤ ਦੇ ਨਾਲ, ਉਹ ਵੀ ਦੱਸਾਂਗੇ। ਸਰਕਾਰਾਂ ਸਕੀਮਾਂ ਦਿੰਦੀਆਂ ਨੇ ਲੋਕਾਂ ਵਾਸਤੇ, ਪਰ ਉਹਦਾ ਫਾਇਦਾ ਚੁੱਕਦੇ ਨੇ ਸਰਕਾਰੀ ਅਧਿਕਾਰੀ, ਜਿਹੜੇ ਬੈਂਕਾਂ ਦੇ ਵਿੱਚ ਫਰਾਡ ਬੰਦੇ ਬੈਠੇ ਨੇ, ਨਾਲ ਕਿਸੇ ਨਾ ਕਿਸੇ ਏਜੰਟ ਦੇ ਮਿਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀਆਂ ਜੇਬਾਂ ਭਰਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਦੇ ਸਿਬਲ ਖਰਾਬ ਹੁੰਦੇ ਨੇ ਤੇ ਜਾਂ ਲੋਨ ਨਹੀਂ ਭਰਿਆ ਜਾਂਦਾ। ਪਟਿਆਲਾ ਦੀ ਕਹਾਣੀ ਹੈ, SBI bank ਵੱਲੋਂ ਮੱਝਾਂ ਦੇ ਨਾਂ ਤੇ ਉੱਤੇ ਜਿਹੜੇ ਲੋਨ ਕੀਤੇ ਗਏ ਨੇ, ਉਹ ਮੱਝਾਂ ਤੇ ਲੋਨ ਹੈ ਹੀ ਨਹੀਂ। ਪੂਰਾ ਖੁਲਾਸਾ ਅੱਜ ਕਰਾਂਗੇ। ਤੇ ਇਹ ਮੱਝਾਂ ਦੀ ਲਿਮਟ ਦੇ ਉੱਤੇ ਜਿਨ੍ਹਾਂ ਨੇ ਪੈਸੇ ਲਏ ਨੇ ਵੀਰੋ, ਉਹਨਾਂ ਦਾ ਸਿਬਲ ਖਰਾਬ ਹੋ ਰਿਹਾ ਹੈ। ਅੱਜ ਆਪਾਂ ਸਮਝ ਨਹੀਂ ਸਕਦੇ ਵੀ ਸਿਬਲ ਖਰਾਬ ਕੀ ਹੋਣਾ। ਕੱਲ ਨੂੰ ਬੁਢੇਪੇ 'ਚ ਜਾ ਕੇ ਕੋਈ ਬੱਚਾ ਤੁਸੀਂ ਬਾਹਰ ਭੇਜਣਾ ਸਟੱਡੀ ਵਾਸਤੇ ਤਾਂ ਤੁਹਾਡਾ ਲੋਨ ਨਹੀਂ ਹੋਣਾ। ਜੇ ਤੁਸੀਂ ਕਿਸੇ ਬੱਚੇ ਦਾ ਵਿਆਹ ਕਰਨਾ ਹੈ ਜਾਂ ਕੋਈ ਹਾਊਸਿੰਗ ਲੋਨ ਲੈਣਾ ਹੈ ਤਾਂ ਤੁਹਾਡਾ ਲੋਨ ਨਹੀਂ ਹੋਣਾ। ਇਸ ਕਰਕੇ ਵੀਡੀਓ ਜ਼ਰੂਰ ਦੇਖਿਓ। ਜਿਨ੍ਹਾਂ ਨੂੰ ਵੀ ਇਹ ਆਏ ਨੇ ਸੰਮਣ ਆ ਗਏ ਜਾਂ ਅੱਗੇ ਆਉਣਗੇ, ਡਿਫਾਲਟਰ ਹੋ ਗਏ, ਸਾਨੂੰ ਇੱਕ ਵਾਰ ਸੰਪਰਕ ਜ਼ਰੂਰ ਕਰਿਓ। ਮੇਰਾ ਨੰਬਰ ਥੱਲੇ ਚੱਲਦਾ 9153230005, ਇਸ ਨੰਬਰ ਤੇ ਸੰਪਰਕ ਕਰਿਓ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਜਿਹੜੇ ਇਹ ਠੱਗਾਂ ਨੇ ਲੋਕ ਠੱਗੇ ਨੇ ਉਹ ਵੀ ਦੱਸਿਓ, ਤਾਂ ਜੋ ਆਪਾਂ ਸਰਕਾਰ ਤੱਕ ਇਹ ਗੱਲ ਨੂੰ ਪਹੁੰਚਾ ਸਕੀਏ। ਹੁਣ ਜਿਹੜੇ ਤੁਹਾਡੇ ਸਿਬਲ ਖਰਾਬ ਹੋ ਰਹੇ ਨੇ ਜਾਂ ਆਉਣ ਵਾਲੇ ਸਮੇਂ 'ਚ 2-2 2.5-2.5 ਲੱਖ ਰੁਪਈਆ ਬਣਾਤਾ ਇਹਨਾਂ ਨੇ ਤੁਹਾਡਾ, ਉਹ ਤੋਂ ਆਪਾਂ ਕਿਵੇਂ ਬਚਣਾ ਹੈ? ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, 2 ਸਾਲ ਦੇ ਕਰੀਬ ਪਹਿਲਾਂ ਅਸੀਂ ਇੱਕ ਬਹੁਤ ਵੱਡੀ ਖਬਰ ਚਲਾਈ ਸੀ ਵੀ ਦੁਧਾਰੂ ਪਸ਼ੂਆਂ ਦੇ ਉੱਤੇ ਸਰਕਾਰ ਵੱਲੋਂ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਕੋਈ ਸਕੀਮਾਂ ਦੇ ਜ਼ਰੀਏ ਪੈਸੇ ਦਿੱਤੇ ਜਾਂਦੇ ਨੇ, ਭਾਵੇਂ ਲੋਨ ਹੋਵੇ ਜਾਂ ਜਿਹਨੂੰ ਲਿਮਟ ਕਹਿੰਦੇ ਆ ਉਹ ਹੋਵੇ। ਉਹਦੇ ਵਿੱਚ ਇੱਕ ਇਨਕੁਆਰੀ ਵੀ ਖੁੱਲੀ ਵੀ ਲੋਕਾਂ ਤੋਂ 30,000, 40,000, 50,000 ਰੁਪਈਆ ਲੈ ਕੇ ਕਿਸ ਤਰ੍ਹਾਂ ਲੋਕਾਂ ਦੀਆਂ ਲਿਮਟਾਂ ਕੀਤੀਆਂ ਗਈਆਂ। ਪਰ ਇਹਦੇ ਵਿੱਚ ਅੱਜ ਬਹੁਤ ਵੱਡਾ ਇੱਕ ਮੋੜ ਆਇਆ, ਕਿਉਂਕਿ ਮੇਰੇ ਕੋਲੇ ਕਿਸੇ ਨੇ ਕਿਹਾ ਵੀ ਸਾਡੀਆਂ ਮੱਝਾਂ ਕਿਸੇ ਤਰ੍ਹਾਂ ਮਤਲਬ ਮਰ ਗਈਆਂ ਨੇ, ਮੱਝਾਂ ਜਿਨ੍ਹਾਂ ਤੇ ਲੋਨ ਸੀ। ਮੈਂ ਬੈਂਕ ਦੇ ਵਿੱਚ ਗਿਆ ਵੀ ਜਿਨ੍ਹਾਂ ਦੀਆਂ ਮੱਝਾਂ ਮਰ ਗਈਆਂ ਜੀ, ਤੁਸੀਂ ਉਹਨਾਂ ਦਾ ਬੀਮਾ ਵੀ ਕੀਤਾ ਹੋਇਆ, ਤਾਂ ਕਿਉਂ ਨਹੀਂ ਉਹਦਾ ਲੋਨ ਮਾਫ ਕੀਤਾ ਜਾਂਦਾ? ਉਹ ਕਹਿੰਦੇ ਕੌਣ ਕਹਿੰਦਾ? ਮੈਨੇਜਰ ਸਾਹਿਬ ਕਹਿੰਦੇ ਕੌਣ ਕਹਿੰਦਾ ਮੱਝਾਂ ਤੇ ਲਿਮਟ ਹੈ? ਇੰਨੀ ਗੱਲ ਸੁਣ ਕੇ ਮੈਂ ਤਾਂ ਹੱਕਾ ਬੱਕਾ ਰਹਿ ਗਿਆ, ਕਿਉਂਕਿ ਕਹਿੰਦੇ ਮੱਝਾਂ ਤੇ ਲਿਮਟ ਹੈ ਹੀ ਨਹੀਂ, ਇਹ ਲਿਮਟ ਹੈ ਜੀ ਮੱਝਾਂ ਦੇ ਚਾਰੇ ਤੇ। ਜੀ ਹਾਂ, ਫੀਡ ਖਰੀਦਣੀ ਆ ਕਿਸੇ ਨੇ, ਖਲ ਖਰੀਦਣੀ ਆ, ਉਹਦੇ ਤੇ ਲਿਮਟ ਹੈ। ਹੁਣ ਭਾਵੇਂ ਮੱਝਾਂ ਮਰਨ ਭਾਵੇਂ ਜੀਣ, ਪੈਸੇ ਭਰਨੇ ਪੈਣਗੇ ਕਹਿੰਦੇ। ਹੁਣ ਕਹਾਣੀ ਇੱਥੇ ਆ ਕੇ ਮੁੱਕਦੀ ਹੈ ਜੀ, 10,000 ਦੇ ਕਰੀਬ ਇੱਥੋਂ ਨੇੜੇ ਤੇੜੇ ਬੈਂਕਾਂ, ਕੋਈ ਫੱਗਣ ਮਾਜਰੇ ਦਾ, ਕੋਈ ਇਧਰ ਦੇਵੀਗੜ੍ਹ ਵੱਲੋਂ, ਜਾਂ ਪਟਿਆਲੇ ਦੀ ਸਭ ਤੋਂ ਮੇਨ ਬ੍ਰਾਂਚ ਹੈ ਜਿਹੜੀ ਕਾਲੀ ਮਾਤਾ ਮੰਦਿਰ ਦੇ ਨਾਲ ਇੱਕ ਬ੍ਰਾਂਚ ਹੈ, ਜਿੱਥੋਂ ਬਹੁਤ ਸਾਰੇ ਲੋਨ ਹੋਏ ਨੇ, ਜਿਹਦੇ ਵਿੱਚ ਏਰੀਆ ਜਿਹੜਾ ਇੰਚਾਰਜ ਸੀਗਾ ਜਾਂ ਏਰੀਆ ਮੈਨੇਜਰ ਸੀ, ਆਨੰਦ ਸੀਗਾ ਉਦੋਂ। ਆਨੰਦ ਦੀ ਸ਼ਾਇਦ ਕੋਈ ਇਨਕੁਆਇਰੀ ਵੀ ਖੁੱਲੀ ਹੋਈ ਹੈ, ਇਹ ਹਲੇ ਪੂਰਾ ਨਹੀਂ ਪਤਾ, ਉਹਦੀ ਬਦਲੀ ਜ਼ਰੂਰ ਹੋ ਗਈ ਇੱਥੋਂ। ਜਿਨ੍ਹਾਂ ਨੇ ਪਿੰਡਾਂ ਦੇ ਕੁਝ ਏਜੰਟਾਂ ਦੇ ਨਾਲ ਰਲ ਕੇ ਇੱਕ ਸਕੀਮ ਬਣਾਈ। ਉਹਨਾਂ ਨੇ ਜਾ ਕੇ ਕਿਹਾ ਵੀ ਭਾਈ ਮੱਝਾਂ ਦੇ ਉੱਤੇ ਲਿਮਟ ਹੁੰਦੀ ਹੈ, ਆਪਣੇ ਕੋਲ ਹੀ ਕਿਸੇ ਨਾ ਕਿਸੇ ਦੀਆਂ ਮੱਝਾਂ ਤੇ ਜਾ ਕੇ ਫੋਟੋਆਂ ਖਿੱਚੀਆਂ, ਆਪਣੇ ਕੋਲ ਹੀ ਉਹਨਾਂ ਨੇ ਡੈਰੀਆਂ ਦੇ ਸਰਟੀਫਿਕੇਟ ਬਣਾਏ। ਸਭ ਤੋਂ ਵੱਡੀ ਗੱਲ, ਜਦੋਂ ਮਜਬੂਰ ਬੰਦਾ ਹੁੰਦਾ, ਗਰੀਬ ਬੰਦਾ ਹੁੰਦਾ, ਉਹਨੂੰ ਇਹ ਹੁੰਦਾ ਵੀ ਕਿਤੇ ਨਾ ਕਿਤੋਂ ਪੈਸਾ ਮਿਲ ਜਾਵੇ। ਲੋਕ ਤਾਂ 5-5, 10-10% ਦੇ ਵਿਆਜ ਦੇ ਉੱਤੇ ਪੈਸੇ ਲੈ ਲੈਂਦੇ ਆ। ਇਹ ਤਾਂ ਫੇਰ ਵੀ ਸਰਕਾਰ ਦੀ ਸਕੀਮ ਸੀ। ਫਿਰ ਸਰਕਾਰ ਦੀ ਸਕੀਮ ਨੂੰ ਕਿਸ ਤਰ੍ਹਾਂ ਸੁਣਾਇਆ ਗਿਆ ਲੋਕਾਂ ਨੂੰ, ਉਹ ਵੀ ਸੁਣ ਲਓ। ਲੋਕਾਂ ਨੂੰ ਕਹਿੰਦੇ ਵੀ 1,60,000 ਦੀ ਲਿਮਟ ਹੋਣੀ ਹੈ ਮੱਝਾਂ ਤੇ, ਜਿਹਦੇ ਕੋਲ ਨਹੀਂ ਮੱਝਾਂ ਤਾਂ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜਿਹਦੇ ਕੋਲ ਮੱਝਾਂ ਹੈ ਹੀ ਨਹੀਂ ਉਹਨੂੰ ਵੀ ਪੈਸੇ ਮਿਲਦੇ ਨੇ। ਅਗਲਾ ਕਹਿੰਦਾ ਫਿਰ 50,000 ਵਿੱਚੋਂ ਦੇ ਦਾਂ, ਕਿੱਡੀ ਗੱਲ ਹੈ। ਇਹੀ ਕੁਝ ਹੋਇਆ ਸਾਡੇ ਲੋਕਾਂ ਦੇ ਨਾਲ। ਭੋਲੇ ਭਾਲੇ ਲੋਕਾਂ ਨੂੰ ਜਾ ਕੇ, ਸਾਡੇ ਪਿੰਡ ਲੰਗ ਤੋਂ ਵੀ ਇੱਕ ਮੁੰਡਾ ਸੀਗਾ, ਅੱਜ ਕੱਲ੍ਹ ਬਾਹਰ ਚਲੇ ਗਿਆ, ਸਤਨਾਮ ਸਿੰਘ, ਉਹਨੇ ਬੜੇ ਲੋਨ ਕਰਵਾਏ ਨੇ। ਉਹਦੀ ਸ਼ਾਇਦ ਕੋਈ ਨਾ ਕੋਈ ਵੀਡੀਓ ਵੀ ਪਈ ਹੋਵੇ ਸਾਡੇ ਕੋਲੇ, ਉਹ ਵੀ ਦਿਖਾ ਦਾਂਗੇ ਮੌਕੇ ਤੇ ਵੀ ਹਾਂ ਪੈਸੇ ਦੇਣੇ ਪੈਣਗੇ। ਇਹ ਤਾਂ ਲੋਕ ਸਾਰੇ ਸਾਹਮਣੇ ਆ ਜਾਣਗੇ ਜਿਨ੍ਹਾਂ ਨੇ ਪੈਸੇ ਦਿੱਤੇ ਨੇ, ਰਿਸ਼ਵਤ ਦਿੱਤੀ ਹੈ। ਹੁਣ ਕਹਾਣੀ ਇਹ ਹੈ ਵੀਰ ਜੀ, ਦੱਸਣ ਦਾ ਮਕਸਦ ਇਹ ਹੈ ਵੀ ਉਹ ਮੱਝਾਂ ਤੇ ਲੋਨ ਨਹੀਂ ਸੀ, ਕਿਸੇ ਤੋਂ 30,000, ਕਿਸੇ ਤੋਂ 40,000, 50,000 ਲੈ ਕੇ ਆਪੀ ਫੇਕ ਪੇਪਰ ਡਾਕੂਮੈਂਟ ਤਿਆਰ ਕਰਕੇ ਆਨੰਦ ਦੇ ਨਾਲ ਹੋਰ ਵੀ ਕਈ ਅਧਿਕਾਰੀ ਹੋਣੇ ਜਿਹੜੇ ਮਿਲੇ ਹੋਏ ਨੇ। ਮੈਂ ਫੇਰ ਕਹਿੰਦਾ ਪੰਜੇ ਉਂਗਲਾਂ ਬਰਾਬਰ ਨਹੀਂ, ਚੰਗੇ ਅਫਸਰ ਵੀ ਨੇ ਬੈਂਕਾਂ ਦੇ ਵਿੱਚ, ਪਰ ਕੁਝ ਕਰਪਟ ਲੋਕ ਨੇ ਜਿਨ੍ਹਾਂ ਨੇ ਸਰਕਾਰ ਦੀ ਪਾਲਿਸੀ ਦੇ ਨਾਂ ਤੇ ਲੋਕਾਂ ਨੂੰ ਕਿਵੇਂ ਲੁੱਟਿਆ ਵੀ 60,000 ਰੁਪਇਆ ਤੁਹਾਡਾ ਮਾਫ ਹੋ ਜਾਣਾ, ਲੱਖ ਰੁਪਏ ਦਾ ਜਿਹੜਾ ਵਿਆਜ ਹੈ ਲਿਮਟ ਦਾ ਉਹ ਸਾਰਾ ਹੀ 3-4,000 ਰੁਪਇਆ ਹੈ ਸਾਲ ਦਾ।
ਪਰ ਹੁਣ ਪਤਾ ਲੱਗਦਾ ਨਾ ਤਾਂ 60,000 ਮਾਫ ਹੈ ਤੇ 12,000 ਰੁਪਇਆ ਸਾਲ ਦਾ ਵਿਆਜ ਇਹਦਾ, ਮੈਨੂੰ ਲੱਗਦਾ 1200 ਰੁਪਇਆ ਪਰ ਮੰਥ ਵਿਆਜ ਪੈਂਦਾ। ਹੁਣ ਇਹਦੇ ਵਿੱਚੋਂ ਬਹੁਤ ਸਾਰੇ ਲੋਕ ਡਿਫਾਲਟਰ ਹੋ ਗਏ ਨੇ। ਵੀਰ ਜੀ, ਡਿਫਾਲਟਰ ਹੋਣ ਵੀ ਕਿਉਂ ਨਾ, ਜਿਨ੍ਹਾਂ ਨੂੰ ਇਹ ਸੀ ਵੀ ਸਾਲ ਬਾਅਦ 3-4 ਹਜ਼ਾਰ ਭਰਨਾ, ਜਦੋਂ ਉਹਨਾਂ ਨੂੰ ਕਿਹਾ 12, 14, ਪਤਾ ਨਹੀਂ 18,000 ਰੁਪਇਆ ਭਾਈ ਸਾਲ ਦਾ ਭਰ ਤੂੰ, ਨਹੀਂ ਤਾਂ ਸਭ ਤੋਂ ਵੱਡੀ ਗੱਲ ਹੈ ਜਿਹੜੀ ਲੋਕਾਂ ਦੇ ਸਿਬਲ ਖਰਾਬ ਹੋਣ ਲੱਗ ਗਏ। ਭੋਲੇ ਭਾਲੇ ਲੋਕਾਂ ਨੂੰ ਇਹ ਲੋਕਾਂ ਨੇ ਠੱਗਿਆ, ਆਪ ਤਾਂ ਇਹ ਕਰੋੜਾਂ ਰੁਪਈਆ ਬਣਾ ਗਏ। ਇਨਕੁਆਇਰੀ ਖੁੱਲ ਗਈ ਤਾਂ ਫਿਰ ਕੀ ਹੈ, ਕਹਿੰਦੇ ਕਿਤੇ ਡਿਊਟੀ ਬਦਲ ਜੂਗੀ। ਉਹੀ ਕੰਮ ਹੋਇਆ, ਇਹਨਾਂ ਦੇ ਡਿਊਟੀਆਂ ਬਦਲ ਗਈਆਂ। ਜਿਹੜਾ ਸਾਡੇ ਪਿੰਡ ਤੋਂ ਸਤਨਾਮ ਸਿੰਘ ਸੀਗਾ, ਜਿਹਨੇ ਬੜੇ ਲੋਕਾਂ ਨੂੰ ਫਸਾਇਆ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ, ਆਪ ਵੀ ਪੈਸੇ ਬੜੇ ਚੰਗੇ ਵਧੀਆ ਬਣਾਏ ਨੇ, ਉਹ ਮੁੰਡਾ ਵੀ ਫੌਰਨ ਚਲਾ ਗਿਆ, ਨਿਆਣੇ ਵੀ ਫੌਰਨ ਭੇਜਤੇ, ਆਪ ਵੀ ਫੌਰਨ ਚਲਾ ਗਿਆ। ਪਰ ਅੱਜ ਸਭ ਤੋਂ ਵੱਡੀ ਗੱਲ ਹੈ, ਫਸ ਗਏ ਗਰੀਬ ਲੋਕ। ਜਿਹੜੇ ਫਸ ਗਏ ਮਿੱਤਰੋ, ਉਹਨਾਂ ਦੇ ਸਿਬਲ ਖਰਾਬ ਹੋ ਗਏ, ਕਈਆਂ ਨੂੰ ਤਾਂ ਕਹਿੰਦੇ ਕੋਰਟ ਦੇ ਸੰਮਣ ਵੀ ਆ ਗਏ। ਹੁਣ ਸਭ ਤੋਂ ਵੱਡੀ ਗੱਲ ਹੈ ਵੀ ਅੱਜ ਅਸੀਂ ਇਹ ਕਿਉਂ ਲੋਕਾਂ ਨੂੰ ਦੱਸ ਰਹੇ ਹਾਂ? ਵੀਰ ਜੀ, ਸਾਡੇ ਦੱਸਣ ਦਾ ਮਕਸਦ ਇਹੀ ਹੈ, ਤੁਹਾਨੂੰ ਕਿਸੇ ਬੈਂਕ ਮੈਨੇਜਰ ਨੇ ਨਹੀਂ ਦੱਸਣਾ। ਮੈਂ ਮੈਨੇਜਰ ਕੋਲ ਜਾ ਕੇ ਆਇਆ ਵੀ ਤੂੰ ਆਪਣਾ ਪੱਖ ਦੇ ਵੀ ਲੋਕ ਬਚ ਰਹਿਣ। ਜੇ ਕਿਸੇ ਨੇ ਕਰਾਉਣਾ, ਘੱਟੋ ਘੱਟ ਉਹਨੂੰ ਸੱਚ ਤਾਂ ਪਤਾ ਹੋਵੇ ਵੀ ਇਹ 'ਚ ਕੁਝ ਮਾਫ ਨਹੀਂ ਹੋਣਾ। 1,60,000 ਦੀ ਤੇਰੇ ਪਸ਼ੂਆਂ ਦੇ ਚਾਰੇ ਦੇ ਉੱਤੇ ਲਿਮਟ ਹੋਣੀ ਹੈ, ਤੂੰ ਜੈਨੂਨ ਜੇ ਤੇਰੇ ਕੋਲ ਪਸ਼ੂ ਹੈਗੇ ਤਾਂ ਠੀਕ ਹੈ। ਜਿਹਦੇ ਵਿੱਚ ਨਕਲੀ ਸਰਟੀਫਿਕੇਟ ਇਹਨਾਂ ਨੇ ਬਣਾਏ ਵੀ ਹਾਂ ਦੁੱਧ ਲੰਗ ਦੀਆਂ ਮੱਝਾਂ ਤੇ ਦੁੱਧ ਪਾ ਰਿਹਾ ਦੇਵੀਗੜ੍ਹ ਬੰਦਾ। ਕਈ ਡੈਰੀ ਵਾਲਿਆਂ ਨੂੰ ਹਜ਼ਾਰ ਹਜ਼ਾਰ ਦਾ ਰੁਪਈਆ ਦੇ ਕੇ ਕਹਿੰਦੇ ਉਹਦੀ ਮੋਹਰ ਲੈ ਲਈ, ਸਾਰਾ ਕੁਝ ਆਪ ਹੀ ਕਰਦੇ ਰਹੇ ਨੇ ਸਤਨਾਮ ਤੇ ਆਨੰਦ ਜੀ। ਹੋਰ ਵੀ ਰਲੇ ਹੋਣਗੇ ਉਹ, ਜੇ ਸਰਕਾਰ ਚਾਹਵੇ ਤਾਂ ਸਾਰਾ ਕੁਝ ਸਾਹਮਣੇ ਆ ਜਾਊਗਾ। ਇਹਦੀ ਵੱਡੇ ਤੌਰ ਤੇ ਵਿਜੀਲੈਂਸ ਕੋਲੋਂ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ 2-3 ਸਾਲਾਂ 'ਚ ਉਸ ਸਮੇਂ ਦੌਰਾਨ 10,000 ਤੋਂ ਵੀ ਉੱਪਰ ਕੇਸ ਹੋਏ ਨੇ। ਤੁਸੀਂ ਦੇਖ ਲਓ, ਜੇ 30,000 ਵੀ ਇੱਕ ਬੰਦੇ ਤੋਂ ਲਿਆ ਇਹਨਾਂ ਨੇ ਤਾਂ ਕਿੱਥੇ ਜਾ ਕੇ ਗੱਲ ਬਣਦੀ ਹੈ। ਇਸ ਕਰਕੇ ਹੁਣ ਅਸੀਂ ਦੱਸਣ ਦਾ ਇਹੀ ਸੋਚਿਆ ਵੀ ਤਾਂ ਲੋਕਾਂ ਨੂੰ ਦੱਸਿਆ ਜਾਵੇ, ਇਹ ਜਿਹੜੇ ਚਾਰੇ ਤੇ ਭਾਈ ਕੇਸ ਹੁੰਦਾ, ਇਹਦੇ ਵਿੱਚ ਮੱਝਾਂ ਜਿਹੜੀਆਂ ਜਿਵੇਂ ਪਹਿਲਾਂ ਲੋਕਾਂ ਦੀਆਂ ਹੀ ਮੱਝਾਂ ਦਿਖਾਤੀਆਂ ਵੀ ਆ ਜਾਓ ਤੁਸੀਂ, ਮੱਝਾਂ ਸਾਡੇ ਫਲਾਣੇ ਬਾੜੇ 'ਚ ਖੜੀਆਂ ਨੇ। ਸਭ ਨੂੰ ਪਤਾ ਵੀ 80-90% ਲੋਕਾਂ ਕੋਲੇ ਮੱਝਾਂ ਹੈ ਨਹੀਂ ਸੀ, ਪਰ ਉਹ ਹਰ ਬੰਦਾ ਮਜਬੂਰੀ ਦੇ ਵੱਸ ਪੈ ਕੇ ਇਹ ਲੋਨ ਕਰਵਾ ਲੇ। ਹੁਣ ਵੀਰ ਜੀ, ਇਹ ਦੱਸਣ ਦਾ ਮਕਸਦ ਆ, ਜਿਨ੍ਹਾਂ ਨੂੰ ਵੀ ਇਹ ਆਏ ਨੇ ਸੰਮਣ ਆ ਗਏ ਜਾਂ ਅੱਗੇ ਆਉਣਗੇ, ਡਿਫਾਲਟਰ ਹੋ ਗਏ, ਸਾਨੂੰ ਇੱਕ ਵਾਰ ਸੰਪਰਕ ਜ਼ਰੂਰ ਕਰਿਓ। ਮੇਰਾ ਨੰਬਰ ਥੱਲੇ ਚੱਲਦਾ 9153230005, ਇਸ ਨੰਬਰ ਤੇ ਸੰਪਰਕ ਕਰਿਓ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਜਿਹੜੇ ਇਹ ਠੱਗਾਂ ਨੇ ਲੋਕ ਠੱਗੇ ਨੇ ਉਹ ਵੀ ਦੱਸਿਓ, ਤਾਂ ਜੋ ਆਪਾਂ ਸਰਕਾਰ ਤੱਕ ਇਹ ਗੱਲ ਨੂੰ ਪਹੁੰਚਾ ਸਕੀਏ। ਹੁਣ ਜਿਹੜੇ ਤੁਹਾਡੇ ਸਿਬਲ ਖਰਾਬ ਹੋ ਰਹੇ ਨੇ ਜਾਂ ਆਉਣ ਵਾਲੇ ਸਮੇਂ 'ਚ 2-2, 2.5-2.5 ਲੱਖ ਰੁਪਈਆ ਬਣਾਤਾ ਇਹਨਾਂ ਨੇ ਤੁਹਾਡਾ, ਉਹ ਤੋਂ ਆਪਾਂ ਕਿਵੇਂ ਬਚਣਾ, ਉਹਦੇ ਸੰਬੰਧ ਦੇ ਵਿੱਚ ਤੁਸੀਂ ਮੈਨੂੰ ਇੱਕ ਵਾਰ ਸੰਪਰਕ ਜ਼ਰੂਰ ਕਰਿਓ। ਜਿਵੇਂ ਇਹਨਾਂ ਨੇ ਲੋਕਾਂ ਨਾਲ ਕੀਤੀ ਹੈ, ਤਾਂ ਵੀ ਆਪਾਂ ਇਕੱਠੇ ਹੋ ਕੇ ਕੋਸ਼ਿਸ਼ ਕਰੀਏ ਵੀ ਉਹ ਪੈਸੇ ਕਿਵੇਂ ਬਚ ਸਕਦੇ ਨੇ, ਹੁਣ ਭਰਨੇ ਨਾ ਪੈਣ, ਇਹਨਾਂ ਦੇ ਗਲ ਪੈਣ ਜਿਹੜੇ ਚੋਰਾਂ ਨੇ ਲੋਕਾਂ ਨੂੰ ਲਾਲਚ ਵਸ ਪਾ ਕੇ ਇਹ ਸਾਰੇ ਸੁਪਨੇ ਦਿਖਾਏ ਨੇ।
ਤੇ ਤੁਸੀਂ ਵੀ ਜਿਹੜੇ ਹੋਰ ਲੋਕ ਇਹ ਕੁਝ ਕਰਾਉਣਾ ਚਾਹੁੰਦੇ ਆ, ਇਦਾਂ ਦੀ ਲਿਮਟ ਕਰਾਉਣਾ ਚਾਹੁੰਦੇ ਆ, ਬਾਈ ਜੀ ਆਪਾਂ ਫੇਥਫੁਲੀ ਵਿਸ਼ਵਾਸ ਦੇ ਵਿੱਚ ਆ ਕੇ ਅੱਖਾਂ ਮੀਚ ਕੇ ਸਾਈਨ ਕਰ ਦਿੰਦੇ ਆ। ਉਹ ਭਾਵੇਂ ਏਜੰਟ ਕੋਲੇ ਜਾਈਏ, ਮਾਊਥ ਟੂ ਮਾਊਥ ਜਿਹੜੇ ਸਾਡੇ ਆਪਣੇ ਬੰਦੇ ਹੁੰਦੇ ਨੇ ਸਾਨੂੰ ਉਹਦੇ ਪ੍ਰਚਾਰ ਕਰ ਦਿੰਦੇ ਨੇ। ਇੱਕ ਦੂਜੇ ਦੀ ਗੱਲ ਸੁਣਦੇ ਆਪਾਂ, ਸੁਣਨ ਤੋਂ ਬਾਅਦ ਸਾਡਾ ਕੋਈ ਰਿਸ਼ਤੇਦਾਰ ਜਾਂ ਮਿੱਤਰ ਵਿੱਚ ਪੈ ਜਾਂਦਾ, ਆਪਾਂ ਏਜੰਟ ਦੇ ਵੀ ਧੜਾ ਧੜ ਸਾਈਨ ਕਰ ਦਿੰਦੇ ਆ, ਬੈਂਕਾਂ 'ਚ ਵੀ ਸਾਈਨ ਕਰ ਦਿੰਦੇ ਆ। ਮੇਰੇ ਵੀਰੋ, ਬਾਅਦ 'ਚ ਜਿਹੜਾ ਬੰਦਾ ਵਿੱਚ ਹੁੰਦਾ ਉਹ ਫੋਨ ਵੀ ਨਹੀਂ ਚੱਕਦਾ, ਉਹ ਮੋਟੀਆਂ ਠੱਗੀਆਂ ਮਾਰ ਕੇ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ। ਇਹੀ ਕੁਛ ਕੇਸਾਂ ਦੇ ਵਿੱਚ ਹੋਇਆ। ਮੇਰਾ ਸੰਪਰਕ ਜ਼ਰੂਰ ਮੈਨੂੰ ਕਰਿਓ, ਜਿਹੜੇ ਵੀ ਇਹਦੇ ਵਿੱਚ ਫਸ ਚੁੱਕੇ ਨੇ, ਭਾਵੇਂ ਉਹ ਪੈਸੇ ਦਿੱਤੇ ਨੇ ਜਿਨ੍ਹਾਂ ਨੇ, ਉਹ ਜ਼ਰੂਰ ਸੰਪਰਕ ਕਰਿਓ ਤਾਂ ਜੋ ਆਪਾਂ ਟੈਲੀਕਾਸਟ ਕਰ ਸਕੀਏ। ਘਬਰਾਉਣ ਦੀ ਲੋੜ ਨਹੀਂ। ਬਾਕੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਇਸ ਮੁਸੀਬਤ ਤੋਂ ਕਿਵੇਂ ਬਚਣਾ, 9153230005 ਤੇ ਮੈਨੂੰ ਸੰਪਰਕ ਜ਼ਰੂਰ ਕਰਿਓ। ਆਪਾਂ ਇਹ ਗੱਲ ਹੈ ਜਿਹੜੀ ਮਾਨ ਸਰਕਾਰ ਤੱਕ ਵੀ ਪਹੁੰਚਾਉਣੀ ਹੈ, ਕਿਉਂਕਿ ਸੈਂਟਰ ਦੇ ਇਹ ਮੁਲਾਜ਼ਮ ਨੇ, ਪਰ ਸਰਕਾਰ ਚਾਹਵੇ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਫਸਾ ਕੇ ਇਹਨਾਂ ਨੂੰ ਸਦਾ ਲਈ ਜੇਲ੍ਹਾਂ 'ਚ ਭੇਜ ਸਕਦੀ ਹੈ।